ਕੋਈ ਨਾ ਕੋਈ ਵੀਡੀਓ ਪਈ ਰਹਿੰਦੀ ਹੈ। ਇੱਕ ਬੀਬੀ ਨੇ ਕੱਲ੍ਹ ਹੀ ਕੋਈ ਵੀਡੀਓ ਪਾਈ ਹੈ, ਬੰਗਲਾ ਸਾਹਿਬ ਐਡਾ ਵੱਡਾ ਗੁਰਸਥਾਨ ਬਾਲਾ ਪ੍ਰੀਤਮ ਦਾ, ਕਿ ਉੱਥੇ ਜੇ ਕੋਈ ਮੁਸਲਮਾਨ ਬੀਬੀ ਆ ਕੇ ਗੁਰਦੁਆਰੇ ਦੀ ਫੋਟੋ ਖਿੱਚੇ, ਕਈ ਤੇ ਆਪਣੀ ਸੈਲਫੀਆਂ ਲੈਂਦੇ ਨੇ ਨਾ ਜੀ, ਉਹ ਬਾਲਾ ਪ੍ਰੀਤਮ ਦਾ ਗੁਰਦੁਆਰਾ ਸੋਹਣਾ ਲੱਗਿਆ, ਗੁਰਦੁਆਰੇ ਦੀ ਫੋਟੋ ਖਿੱਚੇ ਔਰ ਬੀਬੀ ਨੂੰ ਨਾ ਪੰਜਾਬੀ ਆਵੇ ਨਾ ਹਿੰਦੀ ਆਵੇ, ਸੇਵਾਦਾਰ ਜਿਹੜੇ ਫਿਰ ਪੁੱਠਾ ਬੋਲਣ, ਖਿੱਚ ਖਿੱਚ ਕੇ ਪੈਣ ਕਿ ਤੁਸੀਂ ਇੱਥੇ ਫੋਟੋ ਨਹੀਂ ਖਿੱਚ ਸਕਦੇ। ਔਰ ਬੀਬੀ ਦਾ ਫਿਰ ਬਾਅਦ ਵਿੱਚ ਬਿਆਨ ਆਉਂਦਾ ਹੈ ਕਿ ਭਾਵੇਂ ਉਹਨੂੰ ਲੈਂਗੁਏਜ ਨਹੀਂ ਆਉਂਦੀ, ਕਿ ਸੱਚ ਹੈ ਕਿ ਮੈਂ ਤਾਂ ਗੁਰਦੁਆਰੇ ਗਈ ਪਰ ਮੈਨੂੰ ਤਾਂ ਡਰ, ਮੈਂ ਡਰਾ ਕੇ ਰੱਖ ਦਿੱਤਾ, ਮੈਨੂੰ ਗੁਰਦੁਆਰੇ ਜਾਣ ਤੋਂ ਡਰ ਲੱਗਦਾ ਹੈ। ਭਈ ਜਿੱਥੇ ਵਰਤਾਅ ਹੀ ਐਵੇਂ ਦਾ ਹੋਵੇ, ਕਿਸੇ ਨੂੰ ਕਹਿਣਾ ਪੈ ਜਾਏ ਕਿ ਮੈਨੂੰ ਇਸ ਘਰ 'ਤੇ ਆਉਣ ਤੋਂ ਡਰ ਲੱਗਦਾ ਹੈ, ਤੇ ਫਿਰ ਵਿਚਾਰ ਤਾਂ ਸਾਨੂੰ ਕਰਨੀ ਪਏਗੀ ਨਾ। ਔਰ ਉੱਥੋਂ ਦੇ ਹੈੱਡ ਗ੍ਰੰਥੀ ਜਦੋਂ ਇਹ ਕਹਿ ਦੇਣ ਕਿ ਇਹ ਗੱਲ ਤੁਸੀਂ ਕਿਸੇ ਨੂੰ ਕਹੀ ਕਿਉਂ ਜੀ, ਇਹਦਾ ਮਤਲਬ ਇਹ ਥੋੜ੍ਹੀ ਕਿ ਅਸੀਂ ਕਹਿੰਦੇ ਕਿ ਬੰਗਲਾ ਸਾਹਿਬ ਤੁਸੀਂ ਨਾ ਜਾਓ। ਪਰ ਜਿਹੜੇ ਗੁਰੂ ਘਰਾਂ ਦੇ ਵਿੱਚ, ਸਥਾਨਾਂ ਦੇ ਵਿੱਚ ਹੁਣ ਨਿੰਦਿਆ ਉਸਤਤ ਹੈ ਨਾ ਜੀ, ਆਮ ਸੰਗਤ ਵਾਸਤੇ ਤੇ ਇਹ ਰੂਲ ਬਣ ਜੇ, ਕਹਿੰਦੇ ਮਰਿਆਦਾ ਹੈ, ਤੁਸੀਂ ਇੱਥੇ ਫੋਟੋ ਨਹੀਂ ਖਿੱਚ ਸਕਦੇ। ਠੀਕ ਹੈ ਜੀ, ਰੂਲ ਬਣਿਆ ਤੇ ਬਣਿਆ ਰਹੇ, ਸਾਰਿਆਂ ਵਾਸਤੇ ਹੋਵੇ। ਪਰ ਜਦੋਂ ਕੋਈ ਦੋ ਕੋਟੀ ਦਾ ਲੀਡਰ ਜਾਂਦਾ, ਭਾਵੇਂ ਉਹ ਉਹਦਾ ਪ੍ਰਬੰਧਕ ਕਮੇਟੀ ਨਾਲ ਵੀ ਸੰਬੰਧ ਕੋਈ ਨਾ ਹੋਵੇ, ਉਦੋਂ ਚਾਰ ਚਾਰ ਕੈਮਰੇ ਵੀ ਅੰਦਰ ਜਾਂਦੇ ਨੇ ਉਸੇ ਗੁਰੂ ਘਰ ਦੇ ਵਿੱਚ, ਇਕੱਲੀ ਫੋਟੋ ਨਹੀਂ ਵੀਡੀਓ ਵੀ ਬਣਦੀ। ਫਿਰ ਉੱਥੋਂ ਦੇ ਗ੍ਰੰਥੀ ਰਾਗੀ ਉਹਨਾਂ ਦੇ ਪਿੱਛੇ ਪਿੱਛੇ ਵੀ ਤੁਰੇ ਫਿਰਦੇ ਨੇ। ਵੀ ਉਦੋਂ ਮਰਿਆਦਾ ਫਿਰ ਕਿੱਥੇ ਜਾਂਦੀ? ਜਾਂ ਤਾਂ ਸਾਰੇ ਮਰਿਆਦਾ ਤਾਂ ਸਭ ਵਾਸਤੇ ਸਾਂਝੀ ਹੈ ਨਾ। ਔਰ ਇਹ ਬਸ ਕਿਸੇ
ਵੀਡੀਓ ਬਣਾਉਣੀ ਪੈ ਰਹੀ ਹੈ। ਆਪ ਸਾਰੀਆਂ ਸੰਗਤਾਂ ਨੂੰ ਪਤਾ ਹੋਵੇਗਾ ਕਿ ਕੁਝ ਸਮੇਂ ਪਹਿਲਾਂ ਅਸੀਂ ਇੱਕ ਵੀਡੀਓ ਪਾਈ ਸੀ, ਜਿਹਦੇ 'ਚ ਅਸੀਂ ਦੱਸਿਆ ਸੀ ਕਿ ਮਲੇਸ਼ੀਆ ਤੋਂ ਤਿੰਨ ਏਅਰ ਹੋਸਟੈਸ ਗੁਰਦੁਆਰਾ ਬੰਗਲਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਆਈਆਂ ਸਨ। ਉਹਨਾਂ ਦੇ ਵਿੱਚੋਂ ਇੱਕ ਕੁੜੀ ਮੁਸਲਿਮ ਸੀ। ਸੇਵਾਦਾਰਾਂ ਨੇ ਉਸ ਕੁੜੀ ਦੇ ਨਾਲ ਇੰਨੀ ਬਦਤਮੀਜ਼ੀ ਦੇ ਨਾਲ ਗੱਲ ਕੀਤੀ। ਉਸ ਕੁੜੀ ਨੂੰ ਇੰਡੀਆ ਦੀ ਕੋਈ ਲੈਂਗੁਏਜ ਨਹੀਂ ਆਂਦੀ, ਉਹ ਵਿਦੇਸ਼ਨ ਕੁੜੀ, ਉਹਨੂੰ ਕੁਝ ਸਮਝ ਨਾ ਆਵੇ। ਸੇਵਾਦਾਰਾਂ ਨੇ ਇੰਨੀ ਬਦਤਮੀਜ਼ੀ ਦੇ ਨਾਲ ਉਹਦੇ ਨਾਲ ਗੱਲ ਕਰਕੇ ਕਿ ਨਹੀਂ ਨਹੀਂ, ਇੱਥੇ ਫੋਟੋ ਨਹੀਂ ਲੈ ਸਕਦੇ, ਆਹ ਨਹੀਂ ਕਰ ਸਕਦੇ, ਉਹ ਨਹੀਂ ਕਰ ਸਕਦੇ। ਉਹ ਕੁੜੀ ਇੰਨੀ ਡਰ ਗਈ, ਉਹ ਕੋਈ ਆਪਣੀ ਸੈਲਫੀ ਵੀ ਨਹੀਂ ਸੀ ਕਲਿੱਕ ਕਰ ਰਹੀ, ਉਹ ਸਿਰਫ ਗੁਰਦੁਆਰਾ ਬੰਗਲਾ ਸਾਹਿਬ ਦੀ ਇੱਕ ਤਸਵੀਰ ਖਿੱਚ ਰਹੀ ਸੀ। ਸੇਵਾਦਾਰਾਂ ਨੇ ਇੰਨੀ ਬਦਤਮੀਜ਼ੀ ਦੇ ਨਾਲ ਉਸ ਕੁੜੀ ਦੇ ਨਾਲ ਗੱਲ ਕਰਕੇ ਉਸ ਕੁੜੀ ਨੂੰ ਡਰਾ ਦਿੱਤਾ ਔਰ ਉਸ ਕੁੜੀ ਨੇ ਇੱਕੋ ਗੱਲ ਬੋਲੀ ਕਿ ਮੈਨੂੰ ਗੁਰੂ ਘਰ ਆਉਣ ਤੋਂ ਡਰ ਲੱਗਦਾ ਹੈ। ਸੰਗਤ ਜੀ, ਇਹ ਵੀਡੀਓ ਪੈਣ ਤੋਂ ਬਾਅਦ ਸਾਨੂੰ ਤੁਹਾਡੀਆਂ ਸੰਗਤਾਂ ਦਾ ਇੰਨਾ ਪੋਜ਼ਿਟਿਵ ਰਿਸਪੌਂਸ ਮਿਲਿਆ। ਤੁਸੀਂ ਸਾਰਿਆਂ ਨੇ ਉਸ ਮੁਸਲਮਾਨ ਕੁੜੀ ਦੇ ਦਿਲ ਦਾ ਦਰਦ ਸਮਝਿਆ, ਕਿਉਂਕਿ ਸਾਧ ਸੰਗਤ ਜੀ, ਇਹ ਅੱਜ ਦੀ ਸੱਚਾਈ ਹੈ। ਜਿੰਨਾ ਪਿਆਰ ਸਾਡੇ ਆਪਣੇ ਲੋਕ ਹੀ ਆਪਣੇ ਧਰਮ ਨੂੰ ਨਹੀਂ ਕਰਦੇ, ਉਹ ਤੋਂ ਵੱਧ ਸਤਿਕਾਰ, ਉਹ ਤੋਂ ਵੱਧ ਪਿਆਰ ਦੂਜੇ ਧਰਮਾਂ ਦੇ ਆ ਕੇ ਸਾਡੇ ਧਰਮ ਨੂੰ ਕਰਦੇ ਨੇ।
ਤੁਸੀਂ ਸਾਰਿਆਂ ਨੇ ਉਸ ਮੁਸਲਮਾਨ ਕੁੜੀ ਦੇ ਦਿਲ ਦਾ ਦਰਦ ਸਮਝਿਆ ਕਿ ਸੇਵਾਦਾਰਾਂ ਨੇ ਉਸ ਕੁੜੀ ਦੇ ਨਾਲ ਗਲਤ ਕੀਤਾ, ਉਹਨਾਂ ਨੂੰ ਏਦਾਂ ਨਹੀਂ ਸੀ ਬੋਲਣਾ ਚਾਹੀਦਾ। ਸਾਧ ਸੰਗਤ ਜੀ, ਪਰ ਇਹ ਵੀਡੀਓ ਪੈਣ ਤੋਂ ਬਾਅਦ ਅੱਜ ਤੋਂ ਤਕਰੀਬਨ 2-2.5 ਹਫ਼ਤੇ ਪਹਿਲੇ ਸਾਡਾ ਸਮਾਗਮ ਚੱਲ ਰਿਹਾ ਸੀ ਗੁਰਦੁਆਰਾ ਮੁਖਰਜੀ ਪਾਰਕ ਵਿਖੇ। ਅਸੀਂ ਸੰਗਤਾਂ ਨੂੰ ਮਿਲ ਰਹੇ ਸੀ, ਲੰਗਰ ਛਕ ਰਹੇ ਸੀ। ਮੈਨੂੰ ਰਣਜੀਤ ਸਿੰਘ ਜੀ, ਹੈੱਡ ਗ੍ਰੰਥੀ ਗੁਰਦੁਆਰਾ ਬੰਗਲਾ ਸਾਹਿਬ, ਉਹਨਾਂ ਦਾ ਫੋਨ ਆਂਦਾ ਹੈ। ਮੈਨੂੰ ਕਹਿੰਦੇ ਨੇ, "ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।" ਮੈਂ ਕਿਹਾ, "ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।" ਕਹਿੰਦੇ, "ਤੁਸੀਂ ਇਹ ਕੀ ਵੀਡੀਓ ਬਣਾ ਕੇ ਪਾਈ ਹੈ ਕਿ ਸੰਗਤਾਂ ਨੂੰ ਗੁਰਦੁਆਰਾ ਬੰਗਲਾ ਸਾਹਿਬ ਨਹੀਂ ਜਾਣਾ ਚਾਹੀਦਾ?" ਮੈਂ ਕਿਹਾ, "ਵੀਰ ਜੀ, ਮੈਂ ਇਹ ਗੱਲ ਕਦੋਂ ਬੋਲੀ ਕਿ ਸੰਗਤਾਂ ਨੂੰ ਗੁਰਦੁਆਰਾ ਬੰਗਲਾ ਸਾਹਿਬ ਨਹੀਂ ਜਾਣਾ ਚਾਹੀਦਾ?" ਕਹਿੰਦੇ, "ਨਹੀਂ, ਤੁਸੀਂ ਗੁਰਦੁਆਰਾ ਬੰਗਲਾ ਸਾਹਿਬ ਦੀ ਬੇਅਦਬੀ ਕਰ ਰਹੇ ਹੋ, ਤੁਸੀਂ ਕਹਿ ਰਹੇ ਹੋ ਕਿ ਮੈਨੂੰ ਗੁਰੂ ਦੇ ਘਰ ਦੇ ਵਿੱਚ ਆਉਣ ਤੋਂ ਡਰ ਲੱਗਦਾ ਹੈ।" ਮੈਂ ਕਿਹਾ, "ਭਾਈ ਸਾਹਿਬ, ਤੁਸੀਂ ਪਹਿਲਾਂ ਵੀਡੀਓ ਨੂੰ ਪੂਰਾ ਸੁਣੋ ਕਿ ਉਸ ਮੁਸਲਮਾਨ ਕੁੜੀ ਦੇ ਨਾਲ ਤੁਹਾਡੇ ਸੇਵਾਦਾਰਾਂ ਨੇ ਬਦਤਮੀਜ਼ੀ ਦੇ ਨਾਲ ਗੱਲ ਕੀਤੀ।" ਅੱਗੋਂ ਰਣਜੀਤ ਸਿੰਘ ਜੀ ਕਹਿੰਦੇ ਨੇ, "ਨਹੀਂ ਨਹੀਂ, ਮੇਰਾ ਸਟਾਫ ਜਿੰਨਾ ਵੀ ਹੈ ਉਹ ਇੰਨਾ ਪੜ੍ਹਿਆ ਲਿਖਿਆ ਹੋਇਆ ਨਹੀਂ ਹੈ।" ਮੈਂ ਕਿਹਾ, "ਭਾਈ ਸਾਹਿਬ, ਪੜ੍ਹੇ ਲਿਖੇ ਦੀ ਗੱਲ ਅਲੱਗ ਹੁੰਦੀ ਹੈ, ਇੱਕ ਇਨਸਾਨੀਅਤ ਤੇ ਹੁੰਦੀ ਹੈ ਸਾਰਿਆਂ 'ਚ। ਘੱਟੋ ਘੱਟ ਇਹ ਤਾਂ ਦਿਖਾਈ ਦਿੰਦਾ ਹੈ ਕਿ ਤੁਸੀਂ ਆਪਣੇ ਇੰਡੀਅਨਸ ਦੇ ਨਾਲ ਜਿਸ ਤਰ੍ਹਾਂ ਬਿਹੇਵ ਕਰਦੇ ਹੋ, ਘੱਟੋ ਘੱਟ ਬਾਹਰ ਦਿਆਂ ਦੇ ਨਾਲ ਤਾਂ ਇਸ ਤਰ੍ਹਾਂ ਬਿਹੇਵ ਨਾ ਕਰੋ।" ਕਹਿੰਦੇ, "ਨਹੀਂ, ਤੁਸੀਂ ਸੰਗਤਾਂ ਨੂੰ ਭੜਕਾਣਾ ਚਾਹ ਰਹੇ ਹੋ, ਤੁਸੀਂ ਬੰਗਲਾ ਸਾਹਿਬ ਦੀ ਬੇਅਦਬੀ ਕਰ ਰਹੇ ਹੋ, ਤੁਸੀਂ ਕਹਿ ਰਹੇ ਹੋ ਕਿ ਸਾਨੂੰ ਬੰਗਲਾ ਸਾਹਿਬ ਨਹੀਂ ਜਾਣਾ ਚਾਹੀਦਾ।" ਮੈਂ ਕਿਹਾ, "ਭਾਈ ਸਾਹਿਬ, ਮੇਰੇ ਜਥੇ ਦਾ ਨਾਮ ਹੀ ਬਾਲਾ ਪ੍ਰੀਤਮ ਕੀਰਤਨੀ ਜਥਾ ਹੈ। ਸਾਨੂੰ ਅੱਜ ਕੀਰਤਨ ਕਰਦੇ ਹੋਏ 19-20 ਸਾਲ ਹੋ ਚੁੱਕੇ ਨੇ। ਅਸੀਂ ਆਪਣੇ ਜਥੇ ਦੀ ਸ਼ੁਰੂਆਤ ਹੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਡੈਡੀਕੇਟ ਕਰਕੇ, ਸਾਡੀ ਮਦਰ ਨੇ ਜਦੋਂ ਸਾਡਾ ਜਥਾ ਬਣਾਇਆ ਸੀ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਨਾਮ ਲੈ ਕੇ ਬਣਾਇਆ ਸੀ। ਤੇ ਅੱਜ ਤੁਸੀਂ ਮੈਨੂੰ ਇਹ ਗੱਲ ਕਹਿੰਦੇ ਹੋ ਕਿ ਮੈਂ ਗੁਰਦੁਆਰਾ ਬੰਗਲਾ ਸਾਹਿਬ ਦੀ ਬੇਅਦਬੀ ਕਰ ਰਹੀ ਹਾਂ, ਜਾਂ ਮੈਂ ਇਹ ਗੱਲ ਕਹਿਣਾ ਚਾਹ ਰਹੀ ਹਾਂ ਕਿ ਸੰਗਤਾਂ ਨੂੰ ਗੁਰਦੁਆਰਾ ਬੰਗਲਾ ਸਾਹਿਬ ਨਹੀਂ ਜਾਣਾ ਚਾਹੀਦਾ। ਸਗੋਂ ਮੈਨੂੰ ਤੁਹਾਡੇ ਤੋਂ ਇਹ ਉਮੀਦ ਸੀ, ਮੈਨੂੰ ਤੁਹਾਡੇ ਤੋਂ ਇਹ ਉਮੀਦ ਸੀ ਕਿ ਤੁਸੀਂ ਸ਼ਾਇਦ ਉਸ ਮੁਸਲਮਾਨ ਕੁੜੀ ਦਾ ਦਿਲ ਦਾ ਦਰਦ ਸਮਝੋਗੇ ਕਿ ਤੁਹਾਡੇ ਸੇਵਾਦਾਰਾਂ ਨੇ ਉਸ ਕੁੜੀ ਦੇ ਨਾਲ ਬਦਤਮੀਜ਼ੀ ਦੇ ਨਾਲ ਗੱਲਬਾਤ ਕੀਤੀ। ਉੱਪਰੋਂ ਤੁਸੀਂ ਮੈਨੂੰ ਬੋਲ ਰਹੇ ਹੋ ਕਿ ਤੂੰ ਜਾਣਦੀ ਨਹੀਂ ਹੈ ਮੈਂ ਕੌਣ ਆ, ਮੇਰੀ ਪਾਵਰ ਕੀ ਹੈ, ਮੈਂ ਕੀ ਕਰ ਸਕਦਾ।" ਮੈਂ ਤੁਹਾਨੂੰ ਉਸ ਵੇਲੇ ਇੱਕੋ ਗੱਲ ਬੋਲੀ ਕਿ ਭਾਈ ਸਾਹਿਬ, ਤੁਸੀਂ ਜੋ ਮਰਜ਼ੀ ਹੋਵੋਗੇ, ਤੁਸੀਂ ਆਪਣੇ ਘਰ ਦੇ ਵਿੱਚ ਹੋਵੋਗੇ। ਅੱਗੋਂ ਮੈਨੂੰ ਕਹਿੰਦੇ ਨੇ, "ਤੂੰ ਜਾਣਦੀ ਨਹੀਂ ਹੈ ਮੇਰੀ ਪਾਵਰ ਕਿੰਨੀ ਹੈ, ਮੈਂ ਕੀ ਕਰ ਸਕਦਾ। ਤੈਨੂੰ ਕੀ ਲੱਗਦਾ ਹੈ ਕਿ ਕੱਲੀ ਤੂੰ ਹੀ ਆਈ ਹੈ ਜਿਹੜੀ ਸੱਚ ਦਾ ਪ੍ਰਚਾਰ ਕਰਦੀ ਹੈ? ਤੇਰੇ ਤੋਂ ਪਹਿਲਾਂ ਹੋਰ ਕੋਈ ਨਹੀਂ ਆਇਆ ਜਿਹੜਾ ਸੱਚ ਦਾ ਪ੍ਰਚਾਰ ਕਰੇ?" ਭਾਈ ਸਾਹਿਬ, ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਕਹਿੰਦੀ ਕਿ ਮੈਂ ਉਸ ਵੇਲੇ ਵੀ ਤੁਹਾਨੂੰ ਕਾਲ ਦੇ ਵਿੱਚ ਕਿਹਾ ਸੀ ਕਿ ਕੱਲੀ ਮੈਂ ਹੀ ਨਹੀਂ ਆ ਜਿਹੜੀ ਸੱਚ ਦਾ ਪ੍ਰਚਾਰ ਕਰ ਰਹੀ ਹਾਂ, ਮੇਰੇ ਤੋਂ ਪਹਿਲਾਂ ਵੀ ਬਥੇਰੇ ਆਏ ਨੇ, ਮੇਰੇ ਤੋਂ ਬਾਅਦ ਵੀ ਬਥੇਰੇ ਜਾਣਗੇ। ਪਰ ਤੁਸੀਂ ਮੈਨੂੰ ਫੋਨ ਕਰਕੇ ਧਮਕਾ ਰਹੇ ਹੋ ਕਿ ਇਹ ਵੀਡੀਓ ਨੂੰ ਡਿਲੀਟ ਕਰੋ, ਤੇ ਮੈਂ ਉਸੇ ਵੇਲੇ ਤੁਹਾਨੂੰ ਕਹਿ ਦਿੱਤਾ ਸੀ ਕਿ ਇਹ ਵੀਡੀਓ ਡਿਲੀਟ ਨਹੀਂ ਹੋਵੇਗੀ।
ਸੰਗਤ ਜੀ, ਹੁਣ ਗੱਲ ਆਂਦੀ ਹੈ ਕਿ ਅੱਜ ਮੈਂ ਇਸ ਵੀਡੀਓ ਨੂੰ ਪਾਣਾ ਨਹੀਂ ਸੀ ਚਾਹੁੰਦੀ। ਇਹ ਵੀਡੀਓ ਅਗਰ ਮੈਨੂੰ ਪਾਣੀ ਹੁੰਦੀ, ਮੈਂ 2-2.5 ਹਫ਼ਤੇ ਪਹਿਲਾਂ ਹੀ ਪਾ ਦਿੰਦੀ, ਪਰ ਜੋ ਬੰਗਲਾ ਸਾਹਿਬ ਗੁਰਦੁਆਰੇ ਦੇ ਵਿੱਚ ਕੱਲ ਜੋ ਘਟਨਾ ਹੋਈ ਹੈ, ਕੱਲ ਮੇਰੇ ਬ੍ਰਦਰ ਗੁਰਦੁਆਰਾ ਬੰਗਲਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਗਏ, ਉੱਥੇ ਦੀ ਇੰਨੀ ਸ਼ਰਮਨਾਕ ਘਟਨਾ, ਸਪੈਸ਼ਲੀ ਰਣਜੀਤ ਸਿੰਘ ਜੀ ਹੈੱਡ ਗ੍ਰੰਥੀ, ਉਹਨਾਂ ਨੇ ਜਿਹੜੀ ਇਹ ਹਰਕਤ ਕੱਲ ਕੀਤੀ ਹੈ ਗੁਰਦੁਆਰੇ 'ਚ। ਸੰਗਤ ਜੀ, ਤੁਸੀਂ ਪਹਿਲਾਂ ਇਹ ਵੀਡੀਓ ਵੇਖੋ, ਮੈਂ ਫਿਰ ਉਸ ਤੋਂ ਬਾਅਦ ਆਪ ਸਾਰੀਆਂ ਸੰਗਤਾਂ ਦੇ ਨਾਲ ਗੱਲ ਕਰਦੀ ਹਾਂ।
ਇਹ ਦੇਖੋ, ਇਹ ਦੇਖੋ, ਸਾਰੇ ਕੈਮਰੇ ਲੱਗੇ ਨੇ ਕਿਉਂਕਿ ਸਿਰਸਾ ਸਾਹਿਬ ਆਏ ਨੇ। ਉੱਦਾਂ ਸੰਗਤ ਨੂੰ ਕੋਈ ਫੋਟੋਗ੍ਰਾਫੀ ਅਲਾਉਡ ਨਹੀਂ ਹੈ, ਕੋਈ ਕੁਝ ਅਲਾਉਡ ਨਹੀਂ ਹੈ। ਇਹ ਦੇਖੋ ਕੈਮਰਾ ਟੀਮ, ਚਾਰ ਚਾਰ ਕੈਮਰੇ, ਪੰਜ ਪੰਜ ਕੈਮਰੇ, ਸਾਰੇ ਕੈਮਰੇ ਲੈ ਕੇ ਬੈਠੇ ਨੇ। ਇਹ ਬੰਗਲਾ ਸਾਹਿਬ ਦੇ ਹੈੱਡ ਗ੍ਰੰਥੀ, ਕੈਮਰੇ ਦੀ ਡਾਇਰੈਕਸ਼ਨ ਵੀ ਹੋ ਰਹੀ ਹੈ ਜੀ। ਇਹ ਦੇਖੋ, ਸਭ ਤੋਂ ਪਹਿਲੇ ਨਾ ਮੈਂ ਜਾ ਕੇ ਜਿਹੜਾ ਗੇਟ ਤੇ ਐਂਟਰੀ ਤੇ ਸੇਵਾਦਾਰ ਖੜਾ ਹੁੰਦਾ ਨਾ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਫੋਟੋਗ੍ਰਾਫੀ ਅਲਾਉਡ ਹੈ? ਕਹਿੰਦਾ ਨਹੀਂ ਅਲਾਉਡ ਹੈ। ਤੇ ਮੈਂ ਕਿਹਾ ਸਿਰਸੇ ਲਈ ਚਾਰ ਚਾਰ ਕੈਮਰੇ, ਪੰਜ ਪੰਜ ਕੈਮਰੇ ਉਹਦੇ ਅੱਗੇ ਪਿੱਛੇ ਘੁੰਮ ਰਹੇ ਨੇ, ਤੁਸੀਂ ਰੋਕੋਗੇ ਉਹਨੂੰ? ਕਹਿੰਦੇ ਅਸੀਂ ਤੇ ਮੁਲਾਜ਼ਮ ਹੈਗੇ, ਅਸੀਂ ਕੁਝ ਨਹੀਂ ਕਰ ਸਕਦੇ, ਤੁਸੀਂ ਮੈਂ ਕੀ ਕਰਾਂ, ਇਹ ਕੀ ਕਰਾਂ। ਮੈਂ ਕਿਹਾ ਸੰਗਤ ਤੇ ਤੁਹਾਡਾ ਜ਼ੋਰ ਚੱਲਦਾ ਹੈ, ਹੈਂ, ਪਰ ਲੀਡਰ ਆ ਗਿਆ ਤੇ ਤੁਸੀਂ ਬਸ ਸਾਰੇ ਚੁੱਪ ਕਰਕੇ ਬਹਿ ਗਏ। ਠੀਕ ਹੈ ਬਈ। ਮੈਂ ਈਵਨ ਕਿ ਤਾਬੇ ਤੱਕ ਗਿਆ, ਤਾਬੇ ਤੇ ਜਿਹੜੇ ਬੈਠੇ ਹੁੰਦੇ ਨਾ ਪਿੱਛੇ, ਮੈਂ ਉਹਨਾਂ ਤੋਂ ਵੀ ਪੁੱਛਿਆ, ਮੈਂ ਕਿਹਾ ਫੋਟੋਗ੍ਰਾਫੀ ਤੁਸੀਂ ਕਿਸ ਤਰ੍ਹਾਂ ਅਲਾਉਡ ਕਰ ਰਹੇ ਹੋ? ਕਹਿੰਦੇ ਅਸੀਂ ਤੇ ਮੁਲਾਜ਼ਮ ਹੈਗੇ, ਤੁਸੀਂ ਮੈਨੇਜਰ ਨਾਲ ਗੱਲ ਕਰ ਲਓ ਜਾ ਕੇ, ਤੁਸੀਂ ਮੈਨੇਜਮੈਂਟ ਨਾਲ ਗੱਲ ਕਰ ਲਓ, ਅਸੀਂ ਤੇ ਤੁਹਾਡੇ ਵਰਗੇ ਹੀ ਹੈਗੇ ਆ, ਇਹ ਹੋ ਗਿਆ, ਉਹ ਹੋ ਗਿਆ। ਮੈਂ ਕਿਹਾ ਠੀਕ ਹੈ ਬਾਈ। ਮੇਰੇ ਨਾਲ ਬਹਿਸਣ ਲੱਗੇ ਸੀ, ਪਰ ਮੈਂ ਚੁੱਪ ਹੋ ਗਿਆ। ਮੈਂ ਕਿਹਾ ਚਲੋ ਕੋਈ ਨਹੀਂ, ਚੁੱਪ ਕਰਕੇ ਅਸੀਂ ਸੰਗਤ ਦਾ ਸਾਥ ਹੈ। ਕੀ ਮਤਲਬ ਹੈ ਲਗਾਉਣ ਦਾ, ਸਟਾਪ ਫੋਟੋਗ੍ਰਾਫੀ, ਸਟਾਪ ਵੀਡੀਓਗ੍ਰਾਫੀ, ਹੈਂ? ਜਦ ਆਏਗਾ ਕੋਈ ਲੀਡਰ, ਸਾਰੀ ਫੋਟੋਗ੍ਰਾਫੀ ਅਲਾਉਡ ਹੈ, ਸਾਰੀ ਗੁਰੂ ਮਰਿਆਦਾ ਸਾਰੀ ਝੋਲੀਆਂ 'ਚ ਪਾ ਲਈ। ਉਸ ਟਾਈਮ ਸਾਹਮਣੇ ਖੜਾ ਸੀ ਰਣਜੀਤ ਸਿੰਘ ਵੀ, ਹੈੱਡ ਗ੍ਰੰਥੀ ਹੈਗਾ। ਇਹਦਾ ਫੋਨ ਆਇਆ ਸੀ ਸਾਨੂੰ, ਧਮਕੀ ਭਰਿਆ ਫੋਨ ਆਇਆ ਸੀ ਸਾਨੂੰ ਕਿ ਇਹ ਵੀਡੀਓ ਡਿਲੀਟ ਕਰੋ, ਇਹ ਕਰੋ, ਉਹ ਕਰੋ, ਤੁਸੀਂ ਜਾਣਦੇ ਨਹੀਂ ਹੋ ਮੈਨੂੰ, ਇਹ ਹੈਗਾ, ਮੈਂ ਉਹ ਹੈਗਾ, ਹੈਂ। ਇੰਨੀ ਧਮਕੀਆਂ ਭਰੀ ਇਹਦੀ ਵੀਡੀਓਜ਼। ਇਹਦੀ ਰਣਜੀਤ ਸਿੰਘ ਦੀ ਸਾਨੂੰ ਧਮਕੀ ਭਰੀ ਕਾਲ ਆਈ ਸੀ ਕਿ ਤੁਸੀਂ ਜਾਣਦੇ ਨਹੀਂ ਹੋ ਮੈਂ ਕੌਣ ਹੈਗਾ।
ਵੀਡੀਓ ਡਿਲੀਟ ਕਰ ਦਿਓ, ਨਹੀਂ ਤੇ ਗੁੰਡਾਗਰਦੀ ਤੇ ਆਏਗਾ। ਤੇ ਹੁਣ ਫੋਟੋਗ੍ਰਾਫੀ ਕੌਣ ਕਰ ਰਿਹਾ?
ਇਹ ਵੀਡੀਓ ਵੇਖਣ ਤੋਂ ਬਾਅਦ ਹੁਣ ਮੈਂ ਰਣਜੀਤ ਸਿੰਘ, ਹੈੱਡ ਗ੍ਰੰਥੀ ਗੁਰਦੁਆਰਾ ਬੰਗਲਾ ਸਾਹਿਬ ਨੂੰ ਅੱਜ ਇਹ ਗੱਲ ਪੁੱਛਣਾ ਚਾਹੁੰਦੀ ਹਾਂ ਕਿ ਉਸ ਵੇਲੇ ਜਦੋਂ ਮੁਸਲਿਮ ਕੁੜੀ ਦੇ ਨਾਲ ਤੁਹਾਡੇ ਸੇਵਾਦਾਰਾਂ ਨੇ ਬਦਤਮੀਜ਼ੀ ਦੇ ਨਾਲ ਗੱਲ ਕੀਤੀ, ਉਦੋਂ ਤੁਹਾਨੂੰ ਤੁਹਾਡੀ ਮਰਿਆਦਾ ਯਾਦ ਆ ਗਈ ਕਿ ਗੁਰੂ ਘਰ ਦੇ ਵਿੱਚ ਵੀਡੀਓ ਨਹੀਂ ਬਣਾ ਸਕਦੇ, ਗੁਰੂ ਘਰ ਦੇ ਵਿੱਚ ਤੁਸੀਂ photography not allowed, videography not allowed. ਪਰ ਜਦੋਂ ਤੁਹਾਡੇ ਕੋਈ ਲੀਡਰ ਆਂਦੇ ਨੇ ਕਿ ਉਦੋਂ ਤੁਹਾਡੀ ਮਰਿਆਦਾ ਕਿੱਥੇ ਜਾਂਦੀ ਹੈ? ਉਦੋਂ ਤੁਹਾਨੂੰ ਆਪਣੀ ਮਰਿਆਦਾ ਯਾਦ ਨਹੀਂ ਆਂਦੀ? ਮਤਲਬ ਤੁਸੀਂ, ਇਹ ਤੁਹਾਡਾ ਸੱਚ ਦਾ ਪ੍ਰਚਾਰ ਹੈ? ਅੱਜ ਪੂਰਾ ਵਰਲਡ ਇਹ ਵੀਡੀਓ ਇੱਥੋਂ ਪੂਰੇ ਵਰਲਡ ਦੇ ਵਿੱਚ ਇਹਦਾ ਟੈਲੀਕਾਸਟ ਅੱਜ ਜਾਣ ਵਾਲਾ ਹੈ। ਪੂਰੇ ਵਰਲਡ ਦੀਆਂ ਸੰਗਤਾਂ ਅੱਜ ਇਹ ਵੇਖ ਰਹੀਆਂ ਨੇ ਕਿ ਇਹ ਤੁਹਾਡਾ ਸੱਚ ਦਾ ਪ੍ਰਚਾਰ ਹੈ? ਸੰਗਤਾਂ ਨੂੰ ਵੀਡੀਓ ਬਣਾਉਣ ਤੋਂ ਰੋਕਣਾ, ਫੋਟੋਗ੍ਰਾਫੀ ਕਰਨ ਤੋਂ ਰੋਕਣਾ, ਔਰ ਜਦੋਂ ਤੁਹਾਡਾ ਕੋਈ ਲੀਡਰ ਆਵੇ ਉਹਨੂੰ ਫੋਟੋ ਵੀ ਅਲਾਉ ਕਰਨਾ, ਵੀਡੀਓ ਵੀ ਅਲਾਉ ਕਰਨਾ। ਉਸ ਵੇਲੇ ਜਦੋਂ ਮਨਜਿੰਦਰ ਸਿੰਘ ਜੀ ਸਿਰਸਾ ਗੁਰਦੁਆਰਾ ਸਾਹਿਬ ਵਿਖੇ ਆਏ, ਤੁਸੀਂ ਤਾਂ ਉਹਨਾਂ ਦੇ ਨਾਲ, ਉਹਨਾਂ ਦੇ ਅੱਗੇ ਪਿੱਛੇ 8-10 ਕੈਮਰਾਮੈਨ, ਤੁਸੀਂ ਤਾਂ ਉਹਨਾਂ ਦੇ ਨਾਲ ਹੀ ਘੁੰਮਣ ਲੱਗ ਗਏ। ਉਦੋਂ ਤੁਸੀਂ ਆਪਣੀ ਮਰਿਆਦਾ ਭੁੱਲ ਗਏ? ਉਦੋਂ ਤੁਹਾਡੀ ਮਰਿਆਦਾ ਕਿੱਥੇ ਗਈ ਸੀ? ਕੋਈ ਜਵਾਬ ਦਵੇ ਕਿ ਤੁਸੀਂ ਸੱਚ ਦਾ ਪ੍ਰਚਾਰ ਕਰਦੇ ਹੋ ਨਾ, ਤੇ ਹੁਣ ਤੁਹਾਡਾ ਸੱਚ ਦਾ ਪ੍ਰਚਾਰ ਕਿੱਥੇ ਗਿਆ? ਤੁਸੀਂ ਖੁਦ ਕੀ ਕਰ ਰਹੇ ਹੋ ਹੁਣ? ਮੈਂ ਇਹ ਵੀਡੀਓ ਪਾਣੀ ਨਹੀਂ ਸੀ, ਮੈਂ ਤੁਹਾਡੀ ਗੱਲ ਨੂੰ ਇਗਨੋਰ ਕਰ ਦਿੱਤਾ ਸੀ। ਮੇਰਾ ਮਨਜਿੰਦਰ ਸਿੰਘ ਜੀ ਸਿਰਸਾ ਜੀ ਨਾਲ ਕੋਈ ਇਸ਼ੂ ਨਹੀਂ ਹੈ। ਉਹ ਸਾਡੇ ਇਲਾਕੇ ਤੋਂ ਹੀ ਜਿੱਤ ਕੇ ਗਏ ਨੇ। ਸਾਡਾ ਉਹਨਾਂ ਦੇ ਨਾਲ ਬਚਪਨ ਤੋਂ ਇੰਨਾ ਪਿਆਰ ਰਿਹਾ ਹੈ, ਉਹ ਸਾਡੇ ਹਰ ਵੈਲਫੇਅਰ ਦੇ ਕੰਮ 'ਚ ਸਾਡੇ ਨਾਲ ਖੜੇ ਹੁੰਦੇ ਨੇ। ਪਰ ਮੈਨੂੰ ਇੱਥੇ ਇਸ਼ੂ ਹੈ ਅੱਜ ਮੈਨੇਜਮੈਂਟ ਕਮੇਟੀ ਤੋਂ ਕਿ ਜਦੋਂ ਸੰਗਤਾਂ ਨੂੰ ਤੁਸੀਂ ਰੋਕਦੇ ਹੋ ਕਿ ਇੱਥੇ ਵੀਡੀਓਗ੍ਰਾਫੀ, ਫੋਟੋਗ੍ਰਾਫੀ ਨਾਟ ਅਲਾਉਡ, ਤੁਸੀਂ ਹੀ ਰਣਜੀਤ ਸਿੰਘ ਜੀ, ਤੁਸੀਂ ਕਹਿੰਦੇ ਹੋ ਨਾ ਕਿ ਮੇਰਾ ਗੁਰਦੁਆਰਾ ਮੇਰਾ ਸਟਾਫ, ਤੁਸੀਂ ਹੀ ਲਿਖ ਕੇ ਪਾਇਆ ਨਾ ਕਿ ਵੀਡੀਓਗ੍ਰਾਫੀ, ਫੋਟੋਗ੍ਰਾਫੀ ਨਾਟ ਅਲਾਉਡ। ਹੁਣ ਤੁਸੀਂ ਆਪਣੇ ਗੁਰੂ ਘਰ ਦੇ ਵਿੱਚ ਹੀ ਕੋਈ ਵੀ ਲੀਡਰ ਆਵੇ, ਕੋਈ ਵੀ ਐਮਐਲਏ ਆਵੇ, ਕੋਈ ਵੀ ਮੰਤਰੀ ਆ ਜਾਵੇ, ਤੁਸੀਂ ਉਹਨੂੰ ਕਿਵੇਂ ਅਲਾਉ ਕਰ ਦਿੱਤਾ? ਅਲਾਉ ਤੇ ਕੀ ਕਰਨਾ, ਤੁਸੀਂ ਤੇ ਉਹਨਾਂ ਦੇ ਨਾਲ ਮਿਲ ਕੇ ਵੀਡੀਓ ਬਣਵਾ ਰਹੇ ਹੋ।